ਸੰਦੀਪ ਪਾਠਕ ਦੀ ਪਲਾਨਿੰਗ ਤੇ ਭਗਵੰਤ ਮਾਨ ਦੀ ਇੰਪਲੀਮੈਂਟੇਸ਼ਨ ਇਹ ਦੋਨਾਂ ਦੀ ਕੰਬੋ ਆਪਰੇਸ਼ਨ ਜਿਹੜਾ ਇਹ ਕੀਤਾ ਗਿਆ ਹੁਣ ਪਹਿਲਾ ਪਕੜ ਲਈ ਅਮਰਿਤਪਾਲ ਦੇ ਭਰਾ ਦੀ ਅਮਰਿਤਪਾਲ ਦੇ ਭਰਾ ਨੂੰ ਇੱਕ ਫਰਜੀ ਕੇਸ 'ਚ ਮੈਂ ਖੁਦ ਇਹ ਕਹਿੰਨਾ ਕਿ ਇਹ ਫਰਜੀ ਕੇਸ ਹੈ ਫਰਜੀ ਕੇਸ ਐਨਡੀਪੀ ਦੇ ਫਫਾਇਆ ਗਿਆ ਇੱਕ ਤੀਰ ਦਾ ਦੋ ਨਿਸ਼ਾਨੇ ਕੀਤੇਗੇ ਇੱਕ ਤਾਂ ਜਿਹੜੀ ਵਿਸ਼ੋਈ ਦੀ ਇੰਟਰਵਿਊ ਪੰਜਾਬ ਸਰਕਾਰ ਨੇ ਖੁਦ ਐਡਮਿਟ ਕੀਤੀ ਹਾਈ ਕੋਰਟ 'ਚ ਪੰਜਾਬ ਦੇ ਵਿੱਚ ਹੋਈ ਹੈ ਉਤੇ ਹੋਰ ਹੀ ਫਜ਼ੀਹਾਤ ਤੋਂ ਧਿਆਨ ਭਟਕਾਉਣ ਲਈ ਇਹ ਕੀਤਾ ਗਿਆ ਤਾਂ ਕਿ ਸਾਰਾ ਮੁੱਦਾ ਉਧਰ ਡਿਵਰਟ ਹੋ ਜੇ ਉਹਨੂੰ ਉਹਨੂੰ ਕਵਰ ਅਪ ਆਪਰੇਸ਼ਨ ਕਵਰ ਅਪ ਕਹਾਂਗਾ ਮੈਂ ਆਪਰੇਸ਼ਨ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਦੂਜਾ ਫਾਇਦਾ ਕੀ ਲੈਣ ਦੀ ਕੋਸ਼ਿਸ਼ ਕੀਤੀ ਕਿ ਅਮਰਿਤਪਾਲ ਤੇ ਸਰਵਜੀਤ ਸਿੰਘ ਖਾਲਸਾ ਦੇ ਜੋ ਜਿੱਤ ਹੋਈ ਇੱਕ ਜਿਹਨੂੰ ਕਹਿੰਦੇ ਆ ਪੰਥਕ ਵੋਟ ਜਿਹੜੀ ਉਹਨਾਂ ਨੂੰ ਪਈ ਜਾ ਕੇ ਤੇ ਉਹ ਤੋਂ ਡਰੀ ਹੋਈ ਪੰਜਾਬ ਫਕਰ ਭਗਵੰਤ ਮਾਨ ਤੇ ਸੰਦੀਪ ਪਾਠਕ ਨੇ ਅਮਰਿਤਪਾਲ ਤੇ ਹੋਰ ਸਾਰੇ ਉਹ ਸਿੱਖ ਆਗੂਆਂ ਤੇ ਸਿੱਖ ਪੰਥਕ ਜਿਹੜੇ ਪੰਥਕ ਆਗੂਆਂ ਤੇ ਤੋਹਮਤ ਲਾਉਣ ਦੀ ਕੋਸ਼ਿਸ਼ ਕਰੀ ਵੀ ਇਹ ਸ਼ਾਇਦ ਇਸ ਮਾਮਲੇ ਚ ਇਨਵੋਲਵ ਨੇ ਤੇ ਉਹ ਕਿਉਂਕਿ ਤਿੰਨ ਸਾਥੀ ਜੋ ਅਮਰਤਪਾਲ ਦੇ ਉਹ ਅਨਾਉਂਸ ਕਰ ਚੁੱਕੇ ਆ ਕਿ ਅਸੀਂ ਬਾਅਦ ਇਲੈਕਸ਼ਨ ਲੜਾਂਗੇ ਤੇ ਉਹਨਾਂ ਦੀ ਜਿੱਤ ਤੋਂ ਡਰ ਤੋਂ ਤਾਂ ਕਿ ਉਹਨਾਂ ਤੇ ਇਹ ਟੈਗ ਇਸ ਟੈਂਪਲ ਆਈ ਜਾਵੇ ਕਿ ਇਹ ਤਾਂ ਭਾਈ ਫਰਾਡ ਨੇ ਉਹ ਉਹ ਉਹਨੂੰ ਉਹ ਸਾਬਿਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਇੱਥੇ ਭਗਵੰਤ ਮੰਦ ਸੰਦੀਪ ਪਾਠਕ ਨੇ ਕੀਤੀ ਹੈ ਪਰ ਫਸ ਗਏ ਜਦੋਂ ਇੱਕ ਡੋਪ ਟੈਸਟ ਡੋਪ ਟੈਸਟ ਕਹਿੰਦੇ ਜੀ ਕਈ ਲੋਕ ਰੌਲਾ ਪਾ ਰਹੇ ਡੋਪ ਟੈਸਟ ਹੋਇਆ ਜੀ ਡੋਪ ਟੈਸਟ ਹੋਇਆ ਤੁਸੀਂ ਕਿਉਂ ਬੋਲੀ ਜਾਂਦੇ ਹੋ ਮੈਨੂੰ ਵੀ ਕਈ ਟਵੀਟ ਦੇ ਉੱਪਰ ਰਿਪਲਾਈ ਆਏ ਡੋਪ ਟੈਸਟ 2023 ਜੁਲਾਈ 2023 ਚ ਖੁਦ ਭਗਵਾਨਤਮਨ ਹੋਮ ਮਿਨਿਸਟਰ ਦੇ ਵਿਜੀਲੈਂਸ ਡਿਪਾਰਟਮੈਂਟ ਨੇ 4200 ਡੋਪ ਟੈਸਟ ਜਿਹੜੇ ਆਗੇ ਆ ਉਹਨਾਂ ਚ ਅਨਿਯਮਤਾ ਪਾਈ ਗਈ। ਮਤਲਬ 4200 ਡੋਪ ਟੈਸਟ ਮੈਨਿਪੂਲੇਟ ਕੀ ਹੋਏ ਨੇ ਤੇ ਜਿਹੜੇ ਕੀ ਕਲੀਅਰ ਹੋਏ ਨੇ ਤੇ ਇਹ ਖੁਦ ਭਗਵਾਨਤਮਨ ਨੇ ਮੰਨਿਆ ਤੇ ਪੰਜਾਬ ਪੁਲਿਸ ਨੇ ਮੰਨਿਆ ਵਿਜੀਲੈਂਸ ਡਿਪਾਰਟਮੈਂਟ ਨੇ ਮੰਨਿਆ ਤਾਂ ਫਿਰ ਇਹ ਡੋਪ ਟੈਸਟ ਫਰਜੀ ਕਿਉਂ ਨੇ? ਮੋਰਓਵਰ ਜਦ ਇਹ ਆਪਣੇ ਐਮਐਲਏ ਨੂੰ ਜਿਹੜਾ ਇਹਦਾ ਨਾ ਐਮਐਲਏ ਇੱਕ ਅਰੈਸਟ ਹੋਇਆ ਹੋਇਆ ਹੈਗਾ ਤੇ ਉਸ ਐਮਐਲਏ ਨੂੰ ਇਹ 2 ਮਹੀਨੇ ਰਜਿੰਦਰਾ ਹਸਪਤਾਲ ਤੇ ਫਰਜੀ ਰਿਪੋਰਟਾਂ ਬਣਾ ਕੇ ਮੈਡੀਕਲ ਗਰਾਉਂਡ ਤੇ ਰੱਖੀ ਰੱਖਿਆ ਤੇ ਜਦੋਂ ਖੁਲਾਸਾ ਹੋਇਆ ਫਿਰ ਜੇਲ੍ਹ ਭੇਜਣਾ ਪਿਆ ਤਾਂ ਡੋਪ ਟੈਸਟ ਤਾਂ ਬੜੀ ਛੋਟੀ ਗੱਲ ਹੈ ਨਾ ਵਾਸਤੇ আর ਦੂਜੀ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਇਹਨਾਂ ਦਾ ਡੋਪ ਟੈਸਟ ਤੇ ਫਰਜੀ ਐਫਆਈਆਰ 1 ਘੰਟੇ ਵਾਸਤੇ ਵੀ ਕੋਰਟ 'ਚ ਨਹੀਂ ਟਿਕੇ ਕੋਰਟ ਨੇ ਅਮਰਿਤਪਾਲ ਦੇ ਭਰਾ ਨੂੰ ਜਡੀਸ਼ਲ ਰਿਮਾਂਡ ਤੇ ਭੇਜਿਆ ਜਦ ਕਿ ਇਹ ਪੁਲਿਸ ਰਿਮਾਂਡ ਮੰਗਦੇ ਰਹੇ ਐਥੋਂ ਸਾਬਿਤ ਹੁੰਦਾ ਕਿ ਕੋਰਟ ਨੇ ਮੰਨ ਲਿਆ ਕਿ ਡੋਪ ਟੈਸਟ ਵੀ ਫਰਜੀ ਮੈਨੂੰ ਕਹੂੰਗਾ ਸੰਦੀਪ ਪਾਠਕ ਦੀ ਪਲਾਨਿੰਗ ਤੇ ਭਗਵੰਤ ਮਾਨ ਦੀ ਇੰਪਲੀਮੈਂਟੇਸ਼ਨ ਇਹ ਦੋਨਾਂ ਦੀ ਕੰਬੋ ਆਪਰੇਸ਼ਨ ਜਿਹੜਾ ਇਹ ਕੀਤਾ ਗਿਆ ਹੁਣ ਪਹਿਲਾ ਪਕੜ ਲਈ ਅਮਰਿਤਪਾਲ ਦੇ ਭਰਾ ਦੀ ਅਮਰਿਤਪਾਲ ਦੇ ਭਰਾ ਨੂੰ ਇੱਕ ਫਰਜੀ ਕੇਸ 'ਚ ਮੈਂ ਖੁਦ ਇਹ ਕਹਿੰਨਾ ਕਿ ਇਹ ਫਰਜੀ ਕੇਸ ਹੈ ਫਰਜੀ ਕੇਸ ਐਨਡੀਪੀਏ ਦੇ ਫਸਾਇਆ ਗਿਆ ਇੱਕ ਤੀਰ ਦਾ ਦੋ ਨਿਸ਼ਾਨੇ ਕੀਤੇ ਗਏ ਇੱਕ ਤਾਂ ਜਿਹੜੀ ਵਿਸ਼ੋਈ ਦੀ ਇੰਟਰਵਿਊ ਪੰਜਾਬ ਸਰਕਾਰ ਨੇ ਖੁਦ ਐਡਮਿਟ ਕੀਤੀ ਹਾਈ ਕੋਰਟ ਤੋਂ ਪੰਜਾਬ ਦੇ ਵਿੱਚ ਹੋਈ ਹੈ ਉਤੇ ਹੋਰ ਹੀ ਫਜ਼ੀਹਾਤ ਤੋਂ ਧਿਆਨ ਭਟਕਾਉਣ ਲਈ ਇਹ ਕੀਤਾ ਗਿਆ ਤਾਂ ਕਿ ਸਾਰਾ ਮੁੱਦਾ ਉਧਰ ਡਿਵਰਟ ਹੋ ਜੇ ਉਹਨੂੰ ਉਹਨੂੰ ਕਵਰ ਅਪ ਆਪਰੇਸ਼ਨ ਕਵਰ ਅਪ ਕਹਾਂਗਾ ਮੈਂ ਆਪਰੇਸ਼ਨ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਦੂਜਾ ਫਾਇਦਾ ਕੀ ਲੈਣ ਦੀ ਕੋਸ਼ਿਸ਼ ਕੀਤੀ ਕਿ ਅਮਰਿਤਪਾਲ ਤੇ ਸਰਵਜੀਤ ਸਿੰਘ ਖਾਲਸਾ ਦੇ ਜੋ ਜਿੱਤ ਹੋਈ ਇੱਕ ਜਿਹਨੂੰ ਕਹਿੰਦੇ ਆ ਪੰਥਕ ਵੋਟ ਜਿਹੜੀ ਉਹਨਾਂ ਨੂੰ ਪਈ ਜਾ ਕੇ ਤੇ ਉਤੋਂ ਡਰੀ ਹੋਈ ਪੰਜਾਬ ਫਕਰ ਭਗਵੰਤ ਮਾਨ ਤੇ ਸੰਦੀਪ ਪਾਠਕ ਨੇ ਅੰਮ੍ਰਿਤਪਾਲ ਤੇ ਹੋਰ ਸਾਰੇ ਉਹ ਸਿੱਖ ਆਗੂਆਂ ਤੇ ਸਿੱਖ ਪੰਥਕ ਜਿਹੜੇ ਪੰਥਕ ਆਗੂਆਂ ਤੇ ਤੌਹਮਤ ਲਾਉਣ ਦੀ ਕੋਸ਼ਿਸ਼ ਕਰੀ ਵੀ ਇਹ ਸ਼ਾਇਦ ਇਸ ਮਾਮਲੇ ਚ ਇਨਵੋਲਵ ਨੇ ਤੇ ਉਹ ਕਿਉਂਕਿ ਤਿੰਨ ਸਾਥੀ ਜੋ ਅੰਮ੍ਰਿਤਪਾਲ ਦੇ ਉਹ ਅਨਾਉਂਸ ਕਰ ਚੁੱਕੇ ਆ ਕਿ ਅਸੀਂ ਬਾਅਦ ਇਲੈਕਸ਼ਨ ਲੜਾਂਗੇ ਤੇ ਉਹਨਾਂ ਦੀ ਜਿੱਤ ਤੋਂ ਡਰ ਤੋਂ ਤਾਂ ਕਿ ਉਹਨਾਂ ਤੇ ਇਹ ਟੈਗ ਇਸ ਟੈਂਪਲ ਆਈ ਜਾਵੇ ਕਿ ਇਹ ਤਾਂ ਭਾਈ ਫਰਾਡ ਨੇ ਉਹ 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 ਸਾਬਿਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਇੱਥੇ ਭਗਵੰਤ ਮਾਨ ਤੇ ਸੰਦੀਪ ਪਾਠਕ ਨੇ ਕੀਤੀ ਹੈ ਪਰ ਫਸ ਗਏ ਜਦੋਂ ਇੱਕ ਡੋਪ ਟੈਸਟ ਡੋਪ ਟੈਸਟ ਕਹਿੰਦੇ ਜੀ ਕਈ ਲੋਕ ਰੌਲਾ ਪਾ ਰਹੇ ਡੋਪ ਟੈਸਟ ਹੋਇਆ ਜੀ ਡੋਪ ਟੈਸਟ ਹੋਇਆ ਤੁਸੀਂ ਕਿਉਂ ਬੋਲੀ ਜਾਂਦੇ ਹੋ ਮੈਨੂੰ ਵੀ ਕਈ ਟਵੀਟ ਦੇ ਉੱਪਰ ਰਿਪਲਾਈ ਆਏ ਡੋਪ ਟੈਸਟ 2023 ਜੁਲਾਈ 2023 ਚ ਖੁਦ ਭਗਵੰਤ ਮਾਨ ਹੋਮ ਮਿਨਿਸਟਰ ਦੇ ਵਿਜੀਲੈਂਸ ਡਿਪਾਰਟਮੈਂਟ ਨੇ 4200 ਡੋਪ ਟੈਸਟ ਜਿਹੜੇ ਆ ਗਏ ਆ ਉਹਨਾਂ ਚ ਅਨਿਯਮਤਾ ਪਾਈ ਗਈ ਮਤਲਬ 4200 ਡੋਪ ਟੈਸਟ ਮੈਨਿਪੂਲੇਟ ਕੀ ਹੋਏ ਨੇ ਤੇ ਜਿਹੜੇ ਕੀ ਕਲੀਅਰ ਹੋਏ ਨੇ ਤੇ ਇਹ ਖੁਦ ਭਗਵਾਨ ਤਮਾਨ ਨੇ ਮੰਨਿਆ ਤੇ ਪੰਜਾਬ ਪੁਲਿਸ ਨੇ ਮੰਨਿਆ ਵਿਜੀਲੈਂਟ ਡਿਪਾਰਟਮੈਂਟ ਨੇ ਮੰਨਿਆ ਤਾਂ ਫਿਰ ਇਹ ਡੋਪ ਟੈਸਟ ਫਰਜੀ ਕਿਉਂ ਨਹੀਂ ਮੋਰਓਵਰ ਜਦ ਇਹ ਆਪਣੇ ਐਮਐਲਏ ਨੂੰ ਜਿਹੜਾ ਇਹਨਾਂ ਦਾ ਐਮਐਲਏ ਇੱਕ ਅਰੈਸਟ ਹੋਇਆ ਹੋਇਆ ਹੈਗਾ ਤੇ ਉਸ ਐਮਐਲਏ ਨੂੰ ਇਹ 2 ਮਹੀਨੇ ਰਜਿੰਦਰਾ ਹਸਪਤਾਲ ਤੇ ਫਰਜੀ ਰਿਪੋਰਟਾਂ ਬਣਾ ਕੇ ਮੈਡੀਕਲ ਗਰਾਉਂਡ ਤੇ ਰੱਖੀ ਰੱਖਿਆ ਤਾਂ ਜਦੋਂ ਖਲਾਫਾ ਹੋਇਆ ਫਿਰ ਜੇਲ੍ਹ ਭੇਜਣਾ ਪਿਆ ਤਾਂ ਡੋਪ ਟੈਸਟ ਤਾਂ ਬੜੀ ਛੋਟੀ ਗੱਲ ਹੈ ਨਾ ਵਾਸਤੇ ਅਰ ਦੂਜੀ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਇਹਨਾਂ ਦਾ ਡੋਪ ਟੈਸਟ ਤੇ ਫਰਜੀ ਐਫਆਈ ਇੱਕ ਘੰਟੇ ਵਾਸਤੇ ਵੀ ਕੋਰਟ 'ਚ ਨਹੀਂ ਟਿਕੇ ਕੋਰਟ ਨੇ ਅਮਰਿਤਪਾਲ ਦੇ ਭਰਾ ਨੂੰ ਡਿਡੀਸ਼ਲ ਰਿਮਾਂਡ ਤੇ ਭੇਜਿਆ ਜਦਕਿ ਇਹ ਪੁਲਿਸ ਰਿਮਾਂਡ ਮੰਗਦੇ ਰਹੇ ਇਥੋਂ ਸਾਬਿਤ ਹੁੰਦਾ ਹੈ ਕੋਰਟ ਨੇ ਮੰਨ ਲਿਆ ਕਿ ਡੋਪ ਟੈਸਟ ਵੀ